ਅੱਖਾਂ ਖਰਾਬ ਹੋ ਗਈਆਂ ਹੋਣ, ਜਿਵੇਂ ਗੰਦਾ ਜਿਹਾ ਪਾਣੀ ਜਾਂ ਚਿੱਟਾ ਚਿੱਟਾ ਅੱਖਾਂ ਤੇ ਜੰਮ ਜਾਂਦਾ ਹੋਵੇ, ਤੇ ਆਹ ਦਵਾਈ ਆਉਂਦੀ ਹੈ ਬਈ, ZXP ਆ, ਮੁੰਡਾ ਵਿਖਾ ਦਿੰਦਾ ਕੈਮਰਾਮੈਨ ਆਪਣਾ, ਠੀਕ ਹੈ ਚੋਬਰੋ। ਸਕਰੀਨਸ਼ਾਟ ਲੈ ਲਿਓ ਆ ਦਵਾਈ ਦਾ, ਇਹ ਮਾਤਰ ਹੀ 30। ਬ੍ਰੋ, ਕੀ ਹਾਲ ਚਾਲ ਜੀ? Welcome back to my YouTube channel. ਉਮੀਦ ਕਰਦਾ ਠੀਕ ਹੋਵੋਗੇ। ਤੇ ਬਾਈ, ਉਹ ਜਿਹੜਾ ਲਾਲ ਸਿਰ ਦਾ ਬੱਚਾ ਸੀਗਾ ਤੇ ਉਹ ਆਇਆ ਫਿਰਦਾ ਸੀ, ਮੈਂ ਜਦੋਂ ਚਾਹ ਪੀ ਜਾਂਦਾ ਥੱਲੇ ਛਤਰੀ ਤੇ, ਮਤਲਬ ਬਹਿੰਦਾ ਬਹਿੰਦਾ ਫੇਰ ਉੱਡ ਗਿਆ। ਫਿਰ ਮੈਂ ਚਾਹ ਛੱਡ ਕੇ ਮਿੰਟੋ ਮਿੰਟ ਕੋਠੇ ਤੇ ਆ ਗਿਆ, ਮੈਂ ਵੇਹਨੇ ਕਿੱਧਰ ਨੂੰ ਜਾਂਦਾ। ਤੇ ਫਿਲਹਾਲ ਯਾਰ ਸਾਹਮਣੇ ਅਮਨੀਤ ਕੇ ਘਰਾਂ ਕੋਲੇ ਬਹਿ ਗਿਆ ਉਹ। ਪਹਿਲਾਂ ਤਾਂ ਅਮਨੀਤ ਕੇ ਘਰ ਤੇ ਬੈਠਾ ਸੀਗਾ, ਉਦੋਂ ਮੁੜ ਕੇ ਯਾਰ ਉਹ ਭੈਣ ਚ ਪਤਾ ਨਹੀਂ ਥੱਲੇ ਜਾ ਵੜਿਆ, ਪਤਾ ਨਹੀਂ ਕਿੱਧਰ ਜਾ ਵੜਿਆ, ਠੀਕ ਆ ਚੋਬਰੋ। ਤੇ ਬਾਈ, ਹੁਣ ਹੋ ਗਏ ਸਕੂਲ ਵਾਸਤੇ ਤਿਆਰ, ਆਪਾਂ ਰੈਡੀ, ਵਰਦੀ ਵਰਦੀ ਪਾ ਕੇ। ਹੁਣ ਐ ਨਾ ਸਮਝੋ ਵੀ ਫੋਨ ਲੈ ਕੇ ਜਾਂਦਾ ਨਾਲ, ਨਹੀਂ ਚੋਬਰ, ਤੁਹਾਨੂੰ kabootar ਵਿਖਾਉਣਾ ਵੀ ਆਪਣਾ ਕਿੱਥੇ ਬੈਠਾ ਜੀ। ਉਹ ਸਾਹਮਣੇ ਉਹ ਕੋਠੀ ਤੇ ਬੈਠਾ ਜੀ। ਇੱਕ ਮਿੰਟ ਚੋਬਰੋ, ਉਹ ਬੈਠਾ, ਫੋਨ 'ਚ ਸ਼ਾਇਦ ਤੱਕ ਨਹੀਂ ਵੇਖਦਾ, ਠੀਕ ਆ ਚੋਬਰਾਂ ਦੇ ਉੱਤੇ ਬੈਠਾ। ਉਹ ਜਿਹੜੀ ਗਰਿੱਲ ਜਿਹੀ ਨਹੀਂ ਲੱਗੀ ਲਾਲ ਰੰਗ ਦੀ, ਉਹ ਨਹੀਂ ਵੇਖਦੀ ਹੋਣੀ ਕੈਮਰੇ 'ਚ, ਜਿੱਥੇ ਉਹ ਸਾਫ਼-ਸਾਫ਼ ਵੇਖਦਾ ਉਹਦੇ ਉੱਤੇ ਬੈਠਾ, ਠੀਕ ਆ ਚੋਬਰੋ। ਤੇ ਬਾਕੀ ਇਹ ਭੁੱਖਾ ਹੈਗਾ kabootar, ਆਣ ਕੇ kabootar ਛੱਡਦਾ ਹੀ, ਕਿਤੇ ਨਹੀਂ ਜਾਂਦਾ ਯਾਰ ਇਹ। ਆਣ ਕੇ kabootar ਛੱਡ ਕੇ ਤੇ ਫੜ ਲਾਂਗੇ, ਠੀਕ ਆ ਚੋਬਰੋ। ਹੁਣ ਜਾ ਆਇਆ ਮੈਂ ਸਕੂਲੇ, ਮੈਂ ਮਿਲਦਾ 4-5 ਘੰਟਿਆਂ ਬਾਅਦ। ਚੋਬਰੋ, ਸਕੂਲੋਂ ਤਾਂ ਪੁੱਠੇ ਆ ਗਏ ਸੀਗੇ, ਆਉਂਦੇ ਸਾਰ ਆਪਾਂ ਨੂੰ ਇੱਕ ਬੈਡ ਨਿਊਜ਼ ਮਿਲੀ, ਆਪਣਾ ਇੱਕ kabootar ਮਰ ਗਿਆ ਜੀ, ਪਤਾ ਨਹੀਂ ਕੀ ਹੋਇਆ ਉਹਨੂੰ। ਚੋਬਰੋ, ਡੱਬਾ ਬੱਚਾ ਮਰ ਗਿਆ ਜੀ, ਪਤਾ ਨਹੀਂ ਕੀ ਬਣਿਆ, ਬਿਮਾਰ ਜਿਹਾ ਸੀਗਾ ਤੇ ਮੈਂ ਬਾਹਲੀ ਗੌਰ ਨਹੀਂ ਕੀਤੀ। ਇੱਕ ਤਾਂ ਉਹਦੀਆਂ ਅੱਖਾਂ ਖਰਾਬ ਸੀਗੀਆਂ, ਬਾਕੀ ਹੱਡੀ ਬਾਹਰ ਕੱਢੀ ਖੜਾ ਸੀਗਾ ਤੇ ਮੈਂ ਸੋਚਿਆ ਸੀ ਵੀ ਅੱਜ ਆਣ ਕੇ ਉਹਨੂੰ ਦਵਾਈ ਦਵੂਈ ਦਿੰਨੇ ਆ, ਠੀਕ ਹੈ ਚੋਬਰੋ। ਪਰ ਆਉਂਦਿਆਂ ਨੂੰ ਤਾਂ ਮਰਿਆ ਪਿਆ ਸੀ। ਤੁਹਾਨੂੰ ਵਿਖਾ ਦਿੰਨੇ ਆ ਜੀ ਕਿਹੜਾ ਬੱਚਾ ਮਰਿਆ। ਆਹ ਵਾਲਾ kabootar ਮਰ ਗਿਆ ਜੀ, ਆਹ ਵਾਲਾ ਡੱਬਾ ਬੱਚਾ ਜੀ। ਇਹਨੂੰ ਹੁਣ ਨੱਪੇ ਹੋਣੇ, ਇੱਥੇ ਤੇ ਕੀੜੀਆਂ ਜੀ। ਆਹ ਵਾਲਾ ਬੜਾ ਸ਼ਾਨਦਾਰ ਬੱਚਾ ਸੀਗਾ ਇੱਕ ਇਹ, ਤੇ ਇੱਕ ਇਹਦਾ ਭਰਾ ਜਿਹੜਾ ਚਿੱਟੀਆਂ ਅੱਖਾਂ ਦਾ। ਇਹ ਸ਼ੁਰੂ ਤੋਂ ਹੀ ਬਿਮਾਰ ਸੀਗਾ ਯਾਰ, ਕਮਜ਼ੋਰ ਜਿਹਾ ਸੀਗਾ ਬੱਚਾ, ਤਾਂ ਕਰਕੇ ਇਹ ਐਵੇਂ ਹੋ ਗਿਆ। ਤੇ ਬਾਕੀ ਇਹਨੂੰ ਹੁਣ ਪੂਰ ਦਿੰਨੇ ਆ ਯਾਰ ਆਪਾਂ, ਕਿਤੇ ਨੱਪ ਦਿੰਨੇ ਆ ਮਿੱਟੀ 'ਚ, ਠੀਕ ਆ ਚੋਬਰੋ। ਕਹੀ ਕੂਹੀ ਨਾਲ ਯਾਰ ਮੈਂ ਨੱਪਦਾ ਫਿਰ ਕਰਦਾ। ਹਾਂਜੀ ਬਈ, ਆਪਣੀ ਕਬੂਤਰੀ ਦੀਆਂ ਹੋਈਆਂ ਸੀ ਅੱਖਾਂ ਖਰਾਬ ਤੇ ਕੱਲ ਮੈਂ ਲਿਆਣ ਕੇ ਆਹ ZX ਕੋਈ ਟੂਬ ਹੈਗੀ ਹੈ ਜਿਹੜੀ ਮੱਝ ਦੇ ਥਣਾਂ ਤੇ ਲਾਉਣੇ ਹੁੰਦੇ ਆ, ਇਹ 37 ਕੁ ਰੁਪਈਆਂ ਦੀ ਮਿਲਦੀ ਆ। ਤੇ ਰਾਤ ਮੈਂ ਨਾ ਕਬੂਤਰੀ ਦੀ ਅੱਖਾਂ 'ਚ ਪਾਤੀ ਸੀ ਇਹ ਦਵਾਈ ਤੇ ਤੜਕੇ ਤੱਕ ਮੈਨੂੰ 100 'ਚ 50% ਦਾ ਫਰਕ ਦਿਖ ਗਿਆ ਸੀ, ਕਬੂਤਰੀ ਐਕਟਿਵ ਹੋ ਗਈ ਸੀਗੀ। ਪਹਿਲਾਂ ਕਬੂਤਰੀ ਆਪਣੇ ਫੰਗ ਫੁੰਗ ਸੁੱਟ ਕੇ ਬੈਠੀ ਸੀਗੀ। ਤੇ ਬਈ ਜੇ ਕਿਸੇ ਦੀ ਕਬੂਤਰੀਆਂ ਦੀ ਐਵੇਂ ਅੱਖਾਂ ਖਰਾਬ ਹੋ ਗਈਆਂ ਹੋਣ, ਜਿਵੇਂ ਗੰਦਾ ਜਿਹਾ ਪਾਣੀ ਜਾਂ ਚਿੱਟਾ ਚਿੱਟਾ ਅੱਖਾਂ ਤੇ ਜੰਮ ਜਾਂਦਾ ਹੋਵੇ, ਤੇ ਆਹ ਦਵਾਈ ਆਉਂਦੀ ਹੈ ਬਈ, ZXP ਆ, ਮੁੰਡਾ ਵਿਖਾ ਦਿੰਦਾ ਕੈਮਰਾਮੈਨ ਆਪਣਾ, ਠੀਕ ਹੈ ਚੋਬਰੋ। ਸਕਰੀਨਸ਼ਾਟ ਲੈ ਲਿਓ ਆ ਦਵਾਈ ਦਾ, ਇਹ ਮਾਤਰ ਹੀ 30 ਕੁ ਰੁਪਈਆਂ ਦੀ ਆਉਂਦੀ ਹੈ, ਠੀਕ ਹੈ ਚੋਬਰੋ। ਆਹ ਤੁਸੀਂ ਜਿਵੇਂ ਕਬੂਤਰੀ ਦੀ ਅੱਖਾਂ 'ਚ ਇੱਕ ਜਾਂ ਦੋ ਡਰੋਪ ਪਾ ਕੇ 5-6 ਸੈਕਿੰਡ ਕਬੂਤਰੀ ਨੂੰ ਫੜ ਕੇ ਰੱਖਣਾ, ਠੀਕ ਹੈ।
ਮਤਲਬ ਕਬੂਤਰ ਜਾਂ ਕਬੂਤਰੀ ਨੂੰ ਵੀ ਮਤਲਬ ਪੂੰਝੇ ਨਾ ਆਪਦੇ ਸਿਰ, ਮਤਲਬ ਖੰਭਾਂ ਖੁੰਭਾਂ ਨਾਲ, ਠੀਕ ਹੈ ਚੋਬਰੋ। ਤੇ ਇੱਕ ਜਦੋਂ ਤੁਸੀਂ ਆਹ ਦਵਾਈ ਪਾਉਣੀ ਹੈ ਵੀ ਕਬੂਤਰੀ ਦੀ ਅੱਖ ਸਾਫ਼ ਕਰਕੇ, ਠੀਕ ਹੈ, ਵੀ ਅੱਖ ਸਾਫ਼ ਕਰਕੇ ਗੰਦਾ ਪਾਣੀ ਹੋਵੇ ਜਿਹੜਾ ਵੀ ਕਬੂਤਰੀ ਦੀ ਅੱਖ ਚੋਂ, ਵੀ ਐਂ ਨਹੀਂ ਕਿਤੇ ਭੈਣ ਚੋ ਤੁਸੀਂ ਅੱਖ, ਉਹ ਗਾਲ ਨਿਕਲੀ, ਚੱਲ ਸੌਰੀ ਗਾਇਸ, ਵੀ ਅੱਖ ਭੰਨ ਦਿਓ ਤੁਸੀਂ ਕੋਈ ਆਰਾਮਦਾਰੀ ਨਾਲ, ਠੀਕ ਹੈ ਬਾਈ। ਤੇ ਫਿਰ ਤੁਸੀਂ ਆਹ ਦੋ ਡ੍ਰੌਪ ਪਾ ਦਿਓ ਤੇ ਤੁਹਾਨੂੰ ਇੱਕ ਦਿਨ 'ਚ ਹੀ ਫਰਕ ਵਿਖ ਜੂਗਾ ਬਾਈ। ਮੈਂ ਪਹਿਲਾਂ ਆਪਦੇ ਫਰੈਂਡ ਤੋਂ ਪੁੱਛਿਆ ਸੀ, ਉਹਨੇ ਦੱਸਿਆ ਸੀ ਮੈਨੂੰ, ਐਵੇਂ ਤੁਹਾਨੂੰ ਗੱਪ ਮਾਰਦਾ ਵੀ, ਮੈਨੂੰ ਤਾਂ ਪਹਿਲਾਂ ਦੀ ਜਾਣਕਾਰੀ ਹੈ। ਤੇ ਉਹਨੇ ਦੱਸਿਆ ਸੀ ਤੇ ਮੈਂ ਫਿਰ ਵਰਤ ਕੇ ਦੇਖਿਆ ਤੇ ਮੈਨੂੰ ਫਰਕ ਲੱਗਿਆ। ਮੈਂ ਕਿਹਾ ਆਪਣੇ ਚੋਬਰਾਂ ਨੂੰ ਵੀ ਦੱਸ ਦਈਏ, ਠੀਕ ਆ ਚੋਬਰੋ। ਤੇ ਬਾਕੀ ਆਹ ਦਵਾਈ ਆ ਤੇ ਹੁਣ ਤੁਹਾਨੂੰ ਪਾ ਕੇ ਵੀ ਵਿਖਾ ਦਿੰਨੇ ਆ। ਅੱਖਾਂ ਸਾਫ਼ ਕਰ ਦਈਏ ਪਹਿਲਾਂ ਕਬੂਤਰੀ ਦੀਆਂ, ਓਨਾ ਚਿਰ ਤੁਸੀਂ 2 ਮਿੰਟ ਵੇਟ ਕਰੋ ਮਿੱਤਰੋ। ਹਾਂਜੀ ਚੋਬਰੋ, ਤੇ ਹੁਣ ਕਬੂਤਰੀ ਦੀ ਇੱਕ ਅੱਖਾਂ ਸਾਫ਼ ਕਰ ਦਈਏ ਪਿਆਰ ਨਾਲ, ਜਿਹੜਾ ਗੰਦਾ। ਇੱਕ ਮਿੰਟ ਯਾਰ, ਅੱਖ ਬੰਦ ਕਰ ਲਈ, ਚੰਗੀ ਤਰ੍ਹਾਂ ਫੜ ਲਈ। ਇੱਕ ਮਿੰਟ ਚੋਬਰੋ, ਇੱਕ ਤਾਂ ਨਾ ਅੱਖਾਂ ਮੀਚ ਲੈਂਦੀ ਪਤੰਦਰ ਦੇ ਦੀ। ਤੇ ਆਹ ਕਰਤੇ ਜੀ, ਆਵੇ ਪਾਣੀ ਨਿਕਲਿਆ ਅੱਖਾਂ ਦੇ, ਠੀਕ ਹੈ, ਸਾਫ਼ ਕਰਕੇ ਤੇ ਇੱਕ ਤਰ੍ਹਾਂ ਕਰ ਦਈਏ ਜੀ ਇਧਰੋਂ ਸਾਫ਼। ਹਾਂਜੀ ਬਾਈ, ਕਬੂਤਰੀ ਦੀ ਦਵਾਈ ਪਾਉਣ ਲੱਗੇ ਅੱਖਾਂ 'ਚ। ਜਿਵੇਂ ਆਹ ਦੇਖੋ, ਇੱਕ ਡ੍ਰੌਪ ਪਾਤੀ ਤੇ ਫਿਲਹਾਲ ਇਹਨੂੰ 5-7 ਮਿੰਟ ਫੜ ਕੇ ਰੱਖਣਾ, 5-7 ਮਿੰਟ ਨਹੀਂ, 5-7 ਸੈਕਿੰਡ, ਵੀ ਜਿਹੜਾ ਪੂੰਝੇ ਨਾ। ਵੇਖੋ, ਇੱਕ ਵਾਰ ਤਾਂ ਲੱਗੂਗੀ ਕਬੂਤਰੀ ਦੇ ਦਵਾਈ, ਠੀਕ ਹੈ ਚੋਬਰੋ, ਅੱਖ 'ਚ। ਤੇ ਫਿਲਹਾਲ ਇੱਕ ਮਿੰਟ, ਇੱਕ ਮਿੰਟ, ਹੁਣ ਆਹ ਕਰਤੀ ਸਹੀ ਆਪਾਂ, ਦਵਾਈ ਲੱਗ ਗਈ, ਠੀਕ ਹੈ ਚੋਬਰੋ। ਹੁਣ ਲਾ ਦਈਏ ਦੂਜੀ ਅੱਖ 'ਚ ਜੀ। ਕਬੂਤਰੀ ਨੂੰ ਪਲਟਾ ਕੇ ਇੱਧਰਲੇ ਪਾਸੇ ਮੋੜ ਦਈਏ। ਇੱਕ ਤਾਂ ਯਾਰ ਕਬੂਤਰੀ ਆਪਣੇ ਬਿਮਾਰ ਹੋਏ ਪਏ ਆ। ਜਿਵੇਂ ਹੁਣ ਆਹ ਅੱਖ 'ਚ ਪਾਉਣੇ ਆ ਹੁਣ ਆਪਾਂ। ਇੱਕ ਮਿੰਟ ਚੋਬਰੋ, ਆਹ ਪਾਸੇ ਕਰ ਦਈਏ, ਵਾਲ ਜਿਹਾ ਯਾਰ ਪੱਟਿਆ ਜਾਊਗਾ। ਜਿਵੇਂ ਹੁਣ ਇੱਕ ਡ੍ਰੌਪ, ਇੱਕ ਮਿੰਟ, ਅੱਖ ਮੀਚ ਲਈ, ਮੀਚ ਲਈ, ਖੋਲ ਲਾ, ਖੋਲ ਲਾ, ਖੋਲ ਲਾ। ਇੱਕ ਤਾਂ ਆ ਲੱਗ ਗਈ ਦਵਾਈ, ਲੱਗ ਗਈ ਦਵਾਈ ਚੋਬਰੋ। ਹੁਣ ਭੁੜਕਦੀ ਹੈ ਨਾ, ਦੇਖੋ ਜੀ, ਐਂ ਕਬੂਤਰ ਭੁੜਕੂ ਜੇ ਦਵਾਈ ਲੱਗ ਗਈ, ਮੱਚਦੀ ਹੈ ਅੰਦਰੋਂ, ਫਿਰ ਗੰਦ ਗੁੰਦ ਪੱਟਦੀ ਹੈ, ਠੀਕ ਹੈ, ਜਿਹੜਾ ਜਾਲਾ ਆ ਗਿਆ ਅੱਖਾਂ ਦੇ ਅੱਗੋਂ, ਠੀਕ ਹੈ ਚੋਬਰੋ। ਤੇ ਫਿਲਹਾਲ ਹੁਣ ਇਹਨੂੰ ਛੱਡ ਦਈਏ ਖੁੱਡੇ ਦੇ ਅੰਦਰ, ਠੀਕ ਹੈ ਚੋਬਰੋ, ਪੂਰੇ ਧਿਆਨ ਨਾਲ ਪਾਉਣੀ ਆ। ਤੇ ਅੱਗੇ ਆਪਾਂ ਕਬੂਤਰ ਨੂੰ ਇੱਕ ਨੂੰ ਬੱਚੇ ਨੂੰ ਪਾਈ ਸੀਗੀ ਦਵਾਈ ਤੇ ਉਹ ਤੜਕੇ ਤੱਕ ਯਾਰ ਮਰ ਗਿਆ ਸੀ, ਉਹਦੀ ਹਾਲਤ ਨਹੀਂ ਠੀਕ ਥੋੜ੍ਹੀ ਜਿਹੀ। ਤੇ ਇਹਨੂੰ ਹੁਣ ਛੱਡ ਦਈਏ ਖੁੱਡੇ ਦੇ ਅੰਦਰ ਮਿੱਤਰੋ। ਤੇ ਦੱਸਿਓ ਵੀ ਮਤਲਬ ਆਹ ਦਵਾਈ ਹੈ ਜੀ, ਤੇ ਆਪਾਂ ਸਹੀ ਇਲਾਜ ਹੀ ਕੀਤਾ ਚੋਬਰੋ। ਬਾਕੀ ਤੁਹਾਨੂੰ ਮੇਰੇ ਨਾਲੋਂ ਵੱਧ ਪਤਾ, ਜੇ ਗਲਤ ਇਲਾਜ ਕੀਤਾ ਤਾਂ ਕਮੈਂਟ ਕਰਕੇ ਦੱਸ ਦਿਓ, ਠੀਕ ਹੈ ਚੋਬਰੋ। ਹਾਂਜੀ ਬਈ, ਹੋ ਗਈ ਸ਼ਾਮ ਤੇ ਕਬੂਤਰ ਨੂੰ ਆਪਾਂ ਨੱਪ ਦਿੱਤਾ ਸੀ ਜਿਹੜਾ ਬੱਚਾ ਮਰ ਗਿਆ। ਉਹ ਯਾਰ ਉਹ ਥੋੜ੍ਹਾ ਜਿਹਾ ਬਿਮਾਰ ਸੀ ਤੇ ਤਾਂ ਕਰਕੇ। ਤੇ ਬਾਕੀ ਹੁਣ ਆਪਾਂ ਆਪਣੀ ਡਿਊਟੀ ਨਿਭਾ ਚੁੱਕੇ ਆ। ਤੇ ਵਿੱਚ ਮਾਸੀ ਦੇ ਮੁੰਡੇ ਦਾ ਜੀ ਆ ਗਿਆ ਸੀ ਫੋਨ, ਉਹਦੇ ਨਾਲ ਲੱਗ ਗਏ ਸੀ ਗੱਲਾਂ ਕਰਨ। ਤੇ ਹੁਣ ਮਿਲਿਆ ਟਾਈਮ ਆਪਾਂ ਨੂੰ ਤੇ ਪੱਠੇ ਆਪਾਂ ਵੱਢ ਲਏ ਨੇ ਫਿਲਹਾਲ ਦੋ ਤੇ ਦੋ ਚਾਰ, ਠੀਕ ਆ ਚੋਬਰੋ, ਚਾਰ ਤੇ ਇੱਕ ਪੰਜਵਾਂ ਥੱਬਾ ਮੈਂ ਚੱਕ ਕੇ ਸਿੱਟ ਆਂਦਾ ਸੀ, ਵਿੱਚ ਫੋਨ ਆ ਗਿਆ ਤੇ ਅੱਧਾ ਘੰਟਾ ਉਹਦੇ ਨਾਲ ਗੱਲਾਂ ਕਰਦੇ ਰਹੇ ਤੇ ਟਾਈਮ ਦਾ ਪਤਾ ਨਹੀਂ ਲੱਗਿਆ ਕਦੋਂ ਲੰਘ ਗਿਆ।
ਤੇ ਫਿਲਹਾਲ ਹੁਣ ਚੱਕ ਕੇ ਜਵਾਬ ਛੱਡਦੇ ਆ, ਫਿਰ ਜਾਂਦੇ ਕਬੂਤਰਾਂ ਵਾਲੀ ਸਾਈਡ ਤੇ। ਤੁਸੀਂ ਰੁਕੋ ਜੀ 2 ਮਿੰਟ, ਓਨਾ ਚਿਰ ਵਲੋਗ ਨੂੰ ਕਰੋ ਇੰਜੋਏ ਤੇ ਮੈਂ ਕਰਦਾ ਕੰਮ ਡਨ। ਤੇ ਹਾਂਜੀ ਬਾਈ, ਹੁਣ ਹੋ ਗਈ ਸ਼ਾਮ ਤੇ ਹੁਣ ਪਾ ਦਈਏ ਕਬੂਤਰਾਂ ਨੂੰ ਦਾਣੇ ਜੀ। ਖੋਲ ਦਈਏ ਖੁੱਡੇ ਦਾ ਗੇਟ ਤੇ ਪਾ ਦਈਏ ਦਾਣੇ, ਕਰਕੇ ਸਾਫ਼ ਭਾਂਡਾ, ਠੀਕ ਆ ਚੋਬਰੋ। ਤੇ ਕਬੂਤਰੀ ਨੂੰ ਦਵਾਈ ਲਾ ਕੇ ਛੱਡਤੀ ਆਪਾਂ ਖੁੱਡੇ ਦੇ ਅੰਦਰ, ਤੇ ਕੋਈ ਨਾ ਤੜਕੇ ਤੱਕ ਦੱਸਾਂਗੇ ਕਿੰਨਾ ਕੁ ਫਰਕ ਪੈਂਦਾ। ਇੱਕ ਵਾਰ ਮੈਂ ਫਲੈਸ਼ ਲਾਈਟ ਜਗਾੜਾ।